ਹਾਂਜੀ, ਪੰਜਾਬ ਵਿੱਚ ਹੋਇਆ ਡੀਜ਼ਲ ਤੇ ਪੈਟਰੋਲ ਖਤਮ। ਦੇਖੋ ਕਿੱਦਾਂ ਲਾਈਨਾਂ ਲੱਗੀਆਂ ਪੈਟਰੋਲ ਪੰਪਾਂ ਤੇ। ਗੱਡੀਆਂ ਵਾਲੇ, ਟਰੈਕਟਰਾਂ ਵਾਲੇ, ਟਰੱਕਾਂ ਵਾਲੇ, ਮੋਟਰਸਾਈਕਲਾਂ ਵਾਲੇ ਲੋਕੀ ਲੜ ਪਏ ਪੈਟਰੋਲ ਪੰਪਾਂ ਵਾਲਿਆਂ ਨਾਲ। ਕਹਿੰਦੇ ਸਾਨੂੰ ਹੁਣੇ ਡੀਜ਼ਲ ਦਿਓ, ਹੁਣੇ ਪੈਟਰੋਲ ਦਿਓ, ਸਾਡੇ ਕੋਲ ਨਹੀਂ ਕਿਤੇ ਜਾ ਹੁੰਦਾ। ਇਹ ਸਾਰਾ ਹੀ ਰੌਲਾ ਟਰੱਕ ਡਰਾਈਵਰਾਂ ਕਰਕੇ ਹੋਇਆ, ਕਿਉਂਕਿ ਉਹਨਾਂ ਨੂੰ ਇੱਕ ਕਾਨੂੰਨ ਲਾਗੂ ਕੀਤਾ ਭਾਰਤ ਸਰਕਾਰ ਨੇ ਕਿ ਜੇ ਉਹਨਾਂ ਦੀ ਗੱਡੀ ਦੇ ਵਿੱਚ ਕੋਈ ਵੱਜਦਾ, ਕੋਈ ਥੱਲੇ ਆਉਂਦਾ ਤਾਂ 10 ਲੱਖ ਰੁਪਈਆ ਜੁਰਮਾਨਾ ਤੇ 7 ਸਾਲ ਦੀ ਸਜ਼ਾ ਹੋਊਗੀ। ਦੇਖੋ ਕਿੱਦਾਂ ਰਸ਼ ਪਿਆ ਹੋਇਆ ਪੈਟਰੋਲ ਪੰਪਾਂ 'ਤੇ। ਇਹ ਪੰਜਾਬ ਦੇ ਹਾਲਾਤ ਆ ਤੇ ਬਾਹਰਲੇ ਸਾਰੇ ਸੂਬਿਆਂ 'ਚ ਇਹੀ ਹਾਲਾਤ ਚੱਲ ਰਹੇ ਆ। ਬਹੁਤ ਮਾੜਾ ਹਾਲ ਹੋ ਗਿਆ ਅੱਜ ਪੰਜਾਬ ਵਿੱਚ ਗੱਡੀਆਂ ਕਰਕੇ, ਕਿਉਂਕਿ ਲੋਕਾਂ ਨੂੰ ਸਾਰੇ ਥਾਈਂ ਆਉਣਾ ਜਾਣਾ ਬਹੁਤ ਔਖਾ ਆ। ਆਵਾਜਾਈ ਸਾਰੀ ਪ੍ਰਭਾਵਿਤ ਹੋਈ ਆ ਇਹਦੇ ਨਾਲ। ਪਤਾ ਨਹੀਂ ਹੁਣ ਕੀ ਅਗਾਂਹ ਹੋਊਗਾ, ਕਿਹੜਾ ਕਾਨੂੰਨ ਪਾਸ ਫੇਰ ਦੁਬਾਰਾ ਕਰਨਗੇ ਇਹ। ਇਹ ਭਾਰਤ ਸਰਕਾਰ ਨੇ ਕਾਨੂੰਨ ਲਾਗੂ ਕੀਤਾ ਆ ਇੱਥੇ ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਪੰਜਾਬ ਵਿੱਚ। ਦੇਖੋ ਵੀਡੀਓ ਦੇ ਵਿੱਚ ਕਿਵੇਂ ਲੋਕੀ ਲੜਦੇ ਆ ਇੱਕ ਦੂਜੇ ਨਾਲ, ਕਿਵੇਂ ਗੱਡੀਆਂ 'ਤੇ ਗੱਡੀਆਂ ਮਾਰ ਰਹੇ ਆ। ਬਹੁਤ ਜ਼ਿਆਦਾ ਔਖਾ ਹੋਇਆ ਹੈ। ਪਤਾ ਨਹੀਂ ਕਿੰਨੇ ਚਿਰ ਤੱਕ ਚੱਲਣਾ ਇਹ ਆਉਣ ਵਾਲੇ ਸਮੇਂ ਤੱਕ। ਸੋ ਬੇਨਤੀ ਆ ਸਾਰਿਆਂ ਨੂੰ, ਆਪੋ ਆਪਣੇ ਘਰਾਂ ਵਿੱਚ ਹੀ ਰਹੋ, ਸੀਮਤ ਨਾਲ ਆਪਣਾ ਤੇਲ ਫੂਕੋ ਜੀ। ਸਤਿ ਸ੍ਰੀ ਅਕਾਲ।